ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨ ਜਾ ਰਿਹਾ। ਇਹ ਵੀਡੀਓ ਹਰ ਉਸ ਬੰਦੇ ਦੇ ਲਈ ਦੇਖਣੀ ਬਹੁਤ ਜ਼ਰੂਰੀ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਬੱਚੇ ਆ, ਤੇ ਹਰ ਘਰ ਦੇ ਵਿੱਚ ਬੱਚੇ ਆਲਮੋਸਟ ਹੁੰਦੇ ਹੀ ਆ, ਤਾਂ ਇਸ ਕਰਕੇ ਇਹ ਵੀਡੀਓ ਸਭ ਲਈ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਦੋਸਤੋ, ਅੱਜ ਕੱਲ ਇੱਕ ਛੋਟੀ ਜਿਹੀ ਗਲਤੀ ਕਰਕੇ ਬਹੁਤ ਬੱਚਿਆਂ ਦਾ ਨੁਕਸਾਨ ਹੋ ਰਿਹਾ ਹੈ ਤੇ ਬਾਅਦ ਦੇ ਵਿੱਚ ਸਿਰਫ ਪਛਤਾਵਾ ਪੱਲੇ ਰਹਿ ਜਾਂਦਾ। ਜੋ ਮਾਪਿਆਂ ਦਾ ਹਾਲ ਹੁੰਦਾ, ਉਹ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਇਸ ਕਰਕੇ ਆਹ ਗੱਲ ਦਾ ਧਿਆਨ ਜ਼ਰੂਰ ਰੱਖਿਓ ਜੋ ਤੁਹਾਨੂੰ ਮੈਂ ਵੀਡੀਓ 'ਚ ਅੱਗੇ ਦੱਸਣ ਜਾ ਰਿਹਾ। ਦੋਸਤੋ, ਆਹ ਬੱਚੇ ਨੂੰ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਬੱਚਾ ਹੈ, 1.25 ਸਾਲ ਦੀ ਇਸ ਦੀ ਉਮਰ ਸੀ, ਪਰ ਦੋਸਤੋ, ਇਸ ਬੱਚੇ ਦਾ ਨੁਕਸਾਨ ਹੋ ਗਿਆ। ਤੇ ਹੋਇਆ ਕਿਵੇਂ ਕਿ ਪਰਿਵਾਰ ਗੁਰਦੁਆਰਾ ਸਾਹਿਬ ਗਿਆ ਹੋਇਆ ਸੀ ਤੇ ਬੱਚਾ ਘਰ ਦੇ ਵਿੱਚ ਇਕੱਲਾ ਖੇਡ ਰਿਹਾ ਸੀ। ਖੇਡਦਾ ਖੇਡਦਾ ਬਾਥਰੂਮ ਦੇ ਵਿੱਚ ਚਲਿਆ ਜਾਂਦਾ ਤੇ ਉੱਥੇ ਜੋ ਪਾਣੀ ਦੀ ਬਾਲਟੀ ਭਰੀ ਪਈ ਹੁੰਦੀ ਹੈ, ਉਸ ਦੇ ਵਿੱਚ ਇਹ ਖੇਡਦਾ ਹੋਇਆ ਆਪਣੇ ਸਿਰ ਪਰਨੇ ਡਿੱਗ ਜਾਂਦਾ ਤੇ ਜਿਸ ਤੋਂ ਬਾਅਦ ਇਹਦੀ ਉੱਥੇ ਮੌਤ ਹੋ ਜਾਂਦੀ ਹੈ ਤੇ ਕਿਸੇ ਨੂੰ ਵੀ ਇਸ ਦਾ ਪਤਾ ਨਹੀਂ ਲੱਗਦਾ। ਜਦੋਂ ਆ ਕੇ ਦੇਖਦੇ ਆ, ਘਰ ਦੀ ਤਲਾਸ਼ੀ ਲੈਂਦੇ ਆ, ਤਾਂ ਬਾਥਰੂਮ 'ਚ ਜਾਂਦੇ ਆ ਤਾਂ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਤਾਂ ਦੋਸਤੋ, ਇਹ ਕੋਈ ਪਹਿਲਾ ਕੇਸ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਆਪਾਂ ਬਹੁਤ ਅਜਿਹੀਆਂ ਖਬਰਾਂ ਸੁਣੀਆਂ। ਇਸ ਕਰਕੇ ਬੱਚੇ ਬੱਚੇ ਹੁੰਦੇ ਆ, ਉਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਹੁੰਦਾ। ਬੱਚਿਆਂ ਨੂੰ ਕਦੇ ਵੀ ਇਕੱਲੇ ਨਾ ਛੱਡੋ, ਕਿਉਂਕਿ ਦੋਸਤੋ, ਬਾਅਦ ਦੇ ਵਿੱਚ ਫਿਰ ਕੁਝ ਨਹੀਂ ਬਣਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਪੰਜਾਬੀ ਤੱਕ, ਹਰ ਬੰਦੇ ਤੱਕ ਜ਼ਰੂਰ ਪਹੁੰਚਾਇਓ ਸ਼ੇਅਰ ਕਰਕੇ। ਬਹੁਤ ਬਹੁਤ ਧੰਨਵਾਦ।